With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ।
And it's just, um, you know, representative of a, a culture that's all about peace.
Support your T V channel and help us take your voices to everyone around the world for every human rights issue.
United Sikh ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website w w w dot t v eighty-four dot t v and donate via PayPal on our website, or you can mail us your donations to T V eighty-four, thirty-six dash oh one, thirty-seventh Avenue, Long Island City, New York, one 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 zero one.
Viewers, welcome back in our program. ਜੀ ਡਾਕਟਰ ਸਾਹਿਬ, ਸਾਡੇ ਕੋਲ ਈਮੇਲ ਆਈ ਹੈ ਹਮਾਯੂ ਅਕਰਮ ਜੀ ਦੀ ਬਹਾਵਲਪੁਰ, Punjab, ਪਾਕਿਸਤਾਨ ਤੋਂ। ਇਹਨਾਂ ਦੀ ਲਿਖਤ ਦਾ ਵਿਸ਼ਾ ਹੈ Khalistan. ਇਹ ਲਿਖਦੇ ਹਨ, ਡਾਕਟਰ ਅਮਰਜੀਤ ਸਿੰਘ ਸਾਹਿਬ ਜੀ, ਅਸਲਾਮ ਵਾਲੇਕਮ।
ਵਾਲੇਕਮ ਸਲਾਮ।
ਡਾਕਟਰ ਸਾਹਿਬ, ਤੁਸੀਂ ਬਹੁਤ ਮਹਾਨ ਇਨਸਾਨ ਹੋ, ਮੈਨੂੰ ਬਹੁਤ ਪਸੰਦ ਹੋ। ਮੈਂ ਤੁਹਾਡੀਆਂ ਵੀਡੀਓਜ਼ YouTube ਤੇ ਬੜੇ ਸ਼ੌਂਕ ਨਾਲ ਦੇਖਦਾ ਹਾਂ। ਡਾਕਟਰ ਸਾਹਿਬ, ਸਾਡੇ ਜਨਰਲ ਜ਼ਿਆ ਉਲ ਹਕ ਨੇ Khalistan ਤਾਂ ਬਣਾ ਦਿੱਤਾ ਸੀ, ਜੇ ਸਾਡੀ ਬੇਨਜ਼ੀਰ ਭੁੱਟੋ ਤੁਹਾਡੀ Khalistan ਦੀ ਲਹਿਰ ਦੇ ਲੀਡਰਾਂ ਦੀ ਲਿਸਟ ਭਾਰਤ ਸਰਕਾਰ ਨੂੰ ਨਾ ਦਿੰਦੀ, ਪਰ ਪਰੇਸ਼ਾਨੀ ਵਾਲੀ ਗੱਲ ਕੋਈ ਨਹੀਂ ਹੈ। ਇਨਸ਼ਾਅੱਲਾ ਇੱਕ ਦਿਨ Khalistan ਜ਼ਰੂਰ ਬਣ ਕੇ ਰਹੇਗਾ ਤੇ Khalistan ਪਾਕਿਸਤਾਨ ਵਿਚਕਾਰ ਬਹੁਤ ਭਾਈਚਾਰਕ ਸਾਂਝ ਹੋਵੇਗੀ। ਅੱਲਾਹ ਪਾਕ ਨੇ ਪਾਕਿਸਤਾਨ ਨੂੰ ਹੁਣ ਜਨਰਲ ਰਹੀਲ ਸ਼ਰੀਫ ਦੀ ਸੂਰਤ ਵਿੱਚ ਇੱਕ ਬਹੁਤ ਹਿੰਮਤੀ ਅਤੇ ਨਿਡਰ ਇਨਸਾਨ ਦਿੱਤਾ ਹੈ।
ਜਨਰਲ ਰਹੀਲ Khalistan ਦੀ ਮਦਦ ਜ਼ਰੂਰ ਕਰਨਗੇ। ਮੈਨੂੰ ਉਮੀਦ ਹੈ ਕਿ ਤੁਸੀਂ ਲੋਕ Khalistan ਬਣਾਉਣ ਵਿੱਚ ਕਾਮਯਾਬ ਹੋ ਜਾਓਗੇ। ਆਮੀਨ। ਜੀ ਡਾਕਟਰ ਸਾਹਿਬ।
ਹਮਾਯੂੰ ਅਕਬਰ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਬਹਾਵਲਪੁਰ ਤੋਂ ਲਿਖਿਆ। ਉਹਨਾਂ ਵੱਲੋਂ ਪ੍ਰਗਟਾਏ ਗਏ ਵਿਚਾਰਾਂ ਲਈ ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ।
ਜੀ
ਬੀਤੇ 'ਚ ਜਿਹਨੇ ਜੋ ਕੀਤਾ ਉਸ ਬਾਰੇ ਤਾਂ ਹੁਣ ਅਸੀਂ ਕੀ ਕਹਿ ਸਕਦੇ ਹਾਂ, ਲੇਕਿਨ ਅਸੀਂ ਇਹੀ ਐਕਸਪੈਕਟ ਕਰਦੇ ਹਾਂ ਕਿ ਜੇ ਪਾਕਿਸਤਾਨ ਘੱਟੋ ਘੱਟ ਡਿਪਲੋਮੈਟਿਕ ਲੈਵਲ ਤੇ ਇੰਟਰਨੈਸ਼ਨਲੀ ਹਿਊਮਨ ਰਾਈਟਸ ਦਾ ਮੁੱਦਾ, ਦੂਸਰੇ ਇਸ਼ੂਜ਼ ਜਿਹੜੇ ਨੇ ਉਹਨਾਂ ਨੂੰ ਆਧਾਰ ਬਣਾ ਕੇ ਆਵਾਜ਼ ਉਠਾਏ, ਇੰਨੀ ਕੁ ਮਦਦ ਅਸੀਂ ਚਾਹੁੰਦੇ।
ਜੀ
ਬਾਕੀ ਕੌਮ ਨੇ ਅਠਾਰ੍ਹਵੀਂ ਸਦੀ 'ਚ ਅਸੀਂ ਪਾਵਰਫੁਲ ਐਮਪਾਇਰ ਮੁਗਲ, ਅਫਗਾਨ, ਉਹਨਾਂ ਦੇ ਨਾਲ ਟੱਕਰ ਲਈ, ਅੰਗਰੇਜ਼ਾਂ ਦੇ ਨਾਲ ਲਈ।
ਜੀ
ਅਸੀਂ ਜਿਹੜਾ ਇਹ ਸਤਿਗੁਰੂ ਦੇ ਉੱਤੇ ਭਰੋਸਾ ਰੱਖ ਕੇ ਇਸ ਲੜਾਈ ਨੂੰ ਲੜ ਰਹੇ ਹਾਂ। ਸੱਚ, ਹੱਕ, ਇਨਸਾਫ ਦਾ ਰਸਤਾ ਹੈ। ਤੇ ਜਿਵੇਂ ਉਹਨਾਂ ਨੇ ਕਿਹਾ ਵੀ ਰੱਬ ਨੇ ਚਾਹਿਆ, ਇਨਸ਼ਾਅੱਲਾ ਦਾ ਮਤਲਬ ਹੀ ਹੁੰਦਾ ਗੋਡ ਵਿਲਿੰਗ, ਕਿ ਵੀ ਜਿੱਤ ਜ਼ਰੂਰ ਹੋਏਗੀ।
ਜੀ
ਬਾਕੀ ਜਨਰਲ ਰਾਹੀਲ ਸ਼ਰੀਫ, ਉਹਨਾਂ ਦਾ ਕਾਫੀ ਅੱਛਾ ਰੈਪੂਟੇਸ਼ਨ ਹੈ, ਇਸ ਵੇਲੇ ਫੌਜੀ ਜਨਰਲ ਨੇ, ਔਰ ਉਹਨਾਂ ਨੇ ਈਵਨ ਭ੍ਰਿਸ਼ਟਾਚਾਰ ਨੂੰ ਮੁੱਦਾ ਬਣਾ ਕੇ ਫੌਜ ਦੇ ਵੀ ਚਾਰ ਪੰਜ ਜਰਨੈਲ ਬਰਖਾਸਤ ਕੀਤੇ ਨੇ, ਔਰ ਉਹਨਾਂ ਦਾ ਇਮੇਜ ਕਾਫੀ ਐਪਰੀਸ਼ੀਏਬਲ ਹੈ। ਪਰ ਇੱਕ ਫੌਜੀ ਜਨਰਲ ਹੋਣ ਦੇ ਨਾਤੇ ਉਹਨਾਂ ਦੀ ਲਾਇਲਟੀ ਆਪਣੇ ਮੁਲਕ ਦੇ ਨਾਲ ਹੀ ਹੈ ਫੌਜ ਦੇ ਲੈਵਲ ਤੇ।
ਜੀ
ਜੇ ਕੱਲ੍ਹ ਨੂੰ ਉਹ ਕਿਸੇ ਪੋਲੀਟੀਕਲ ਰੋਲ ਚ ਆਉਣ ਔਰ ਪੋਲੀਟੀਕਲ ਰੋਲ ਦੇ ਥੱਲੇ ਜਿੱਥੇ ਕਿ ਡਿਸੀਜਨ ਮੇਕਿੰਗ ਹੁੰਦੀ ਹੈ, ਉਹ ਕੋਈ ਜਿਹੜਾ ਹੈ ਮਦਦ ਕਰ ਸਕਣ Khalistan ਦੀ ਲਹਿਰ ਦੀ, ਕਸ਼ਮੀਰ ਦੀ ਜਾਂ ਦੂਸਰਿਆਂ ਦੀ, ਤਾਂ ਅਸੀਂ welcome ਕਰਾਂਗੇ।
ਜੀ
ਸੋ ਹਮਾਯੂੰ ਅਕਬਰ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਦੋ ਸ਼ਲੋਕ ਚੁਣੇ ਨੇ।
ਜੀ।
ਪਹਿਲਾ, ਕਿਰਪਾ ਕਰੰਤ ਗੋਬਿੰਦ ਗੋਪਾਲੈ, ਸਗਲੰਗ ਰੋਗ ਖੰਡਨੈ, ਸਾਧ ਸੰਗੇਨ ਗੁਣ ਰਮਤ, ਨਾਨਕ ਸਰਣ ਪੂਰਨ ਪਰਮੇਸ਼ਰੈ।
ਜੀ।
ਕਿ ਜੇ ਗੋਬਿੰਦ ਗੋਪਾਲ, ਨਿਰੰਕਾਰ ਦੇ ਲਈ ਇਹ ਸ਼ਬਦ ਨੇ। ਹਾਲਾਂ ਦੁਨਿਆਵੀ ਤੌਰ ਦੇ ਉੱਤੇ ਕਦੇ ਕ੍ਰਿਸ਼ਨ ਨੂੰ ਵੀ ਗੋਪਾਲ ਕਿਹਾ ਜਾਂਦਾ ਸੀ ਕਿ ਗਊਆਂ ਪਾਲਦਾ ਹੈ, ਔਰ ਸਿਆਮ ਵੀ ਉਹਦਾ ਕਿਉਂਕਿ ਜਿਹੜਾ ਰੰਗ ਹੈ ਉਹ ਕਾਲਾ ਹੈ। ਲੇਕਿਨ ਗੁਰੂ ਸਾਹਿਬਾਨ ਨੇ ਇਹ ਨਾਂ ਸਾਰੇ ਰੱਬ ਵਾਚਕ ਇਸਤੇਮਾਲ ਕੀਤੇ ਕਿ ਜੇ ਨਿਰੰਕਾਰ ਗੋਬਿੰਦ ਗੋਪਾਲ ਜਿਹੜਾ ਸਾਰੇ ਸੰਸਾਰ ਨੂੰ ਪਾਲਣ ਵਾਲਾ ਹੈ, ਸਗਲੰਗ ਰੋਗ ਖੰਡਨੇ, ਸਾਰੇ ਰੋਗਾਂ ਦਾ ਨਾਸ ਕਰਨ ਵਾਲਾ, ਖੰਡਨ ਹੁੰਦਾ ਹੈ ਉਸ ਦਾ ਨਾਸ ਕਰਨਾ।
ਜੀ।
ਸਾਧ ਸੰਗੇਨ ਗੁਣ ਰਮਤ, ਜੇ ਸਾਧ ਸੰਗਤ ਦੇ ਵਿੱਚ ਆਈਏ, ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ, ਇਹ ਸਾਧ ਸੰਗ ਨੂੰ ਡਿਫਾਈਨ ਕੀਤਾ ਭਾਈ ਗੁਰਦਾਸ ਜੀ ਨੇ।
ਜੀ।
ਜੇ ਸਾਧ ਸੰਗਤ ਦੇ ਵਿੱਚ ਆਈਏ ਫਿਰ ਉਸ ਦੇ ਸਿਮਰਨ ਦਾ ਗੁਣ ਸਾਡੇ ਅੰਦਰ ਆ ਜਾਂਦਾ ਹੈ, ਗੁਣ ਰਮਤ, ਨਾਨਕ ਸ਼ਰਨ ਪੂਰਨ ਪਰਮੇਸ਼ਰ ਹੈ। ਤੇ ਜਦੋਂ ਉਸ ਦਾ ਸਿਮਰਨ ਕਰੀਏ ਤੇ ਗੁਰੂ ਪੰਜਵੇਂ ਨਾਨਕ ਫਰਮਾਉਂਦੇ ਨੇ ਕਿ ਅਸੀਂ ਨਿਰੰਕਾਰ ਦੀ ਜਦੋਂ ਪੂਰਨ ਸ਼ਰਨ ਵਿੱਚ ਆਵਾਂਗੇ ਤਾਂ ਸਗਲ ਰੋਗ ਖੰਡਨੇ, ਸਾਰੇ ਰੋਗਾਂ ਦਾ ਨਾਸ਼ ਹੋਏਗਾ। ਅਗਲਾ ਸ਼ਲੋਕ ਹੈ, ਸਿਆਮਲੰ ਮਧੁਰ ਮਾਨੁਖੰ ਰਿਦਯੰ ਭੂਮੀ ਵੈਰਣੈ ਨਿਵੰਤ ਹੋਵੰਤ ਮਿਥਿਆ ਚੇਤਨੰਗ ਸੰਤ ਸਜਨ ਵਹਿ। ਕਿ ਜੇ ਸੋਹਣਾ ਮਿੱਠ ਬੋਲੜਾ ਇਨਸਾਨ, ਸਿਆਮਲ ਸੋਹਣਾ, ਮਧੁਰ ਮਾਨੁਖੰ, ਮਧੁਰ ਮਿੱਠੀ ਜ਼ਬਾਨ ਵਾਲਾ ਸੋਹਣਾ ਮਿੱਠ ਬੋਲੜਾ ਇਨਸਾਨ, ਰਿਦਯੰਗ ਭੂਮੀ ਵੈਰਣੇ, ਪਰ ਉਸ ਦੇ ਹਿਰਦੇ ਰੂਪੀ ਧਰਤੀ ਤੇ ਵੈਰ ਦਾ ਬੀਜ ਹੋਏ।
ਜੀ,
ਕਿ ਬਾਹਰੋਂ ਉਹਦੇ ਬੋਲ ਬੜੇ ਮਿੱਠੇ ਨੇ, ਵੇਖਣ ਨੂੰ ਉਹ ਬੜਾ ਚੰਗਾ ਇਨਸਾਨ ਲੱਗਦਾ, ਪਰ ਉਹਦੇ ਅੰਦਰ ਵੈਰ ਹੈ ਤੇ ਉਹ ਨਿਵੰਤ ਹੋਵਤ ਮਿੱਥਿਆ। ਹੁਣ ਜਿਹੜਾ ਇਸ ਕਿਸਮ ਦਾ ਬੰਦਾ ਜਿਹਨੇ ਢਿੱਡ 'ਚ ਵੈਰ ਰੱਖਿਆ, ਉਹ ਦੂਸਰਿਆਂ ਨੂੰ ਬੜਾ ਗਲਵੱਕੜੀ 'ਚ ਲੈ ਕੇ ਮਿਲਦਾ ਹੈ, ਬੜਾ ਨਿਵ ਨਿਵ ਕੇ ਮਿਲਦਾ ਹੈ। ਨਿਵੰਤ ਹੋਵੰਤ ਮਿੱਥਿਆ, ਉਹ ਉਹਦਾ ਇਉਂ ਨਿਭਣਾ ਜਿਹੜਾ ਹੈ ਉਹ ਬਿਲਕੁਲ ਝੂਠਾ ਹੈ, ਮਿੱਥਿਆ ਹੈ।
ਜੀ।
ਚੇਤਨੰਗ ਸੰਤ ਸਜ ਸਜਵਨੈ, ਤੇ ਭਲੇ ਮਨੁੱਖ ਜਿਹੜੇ ਨੇ ਇਸ ਕਿਸਮ ਦੇ ਬੰਦੇ ਤੋਂ ਜਿਹੜਾ ਫੇਕ ਕਰੈਕਟਰ ਹੈ, ਜ਼ਬਾਨ ਦਾ ਮਿੱਠਾ, ਜਿਹਨੂੰ ਕਹਿੰਦੇ ਨੇ ਬਗਲ ਮੇ ਛੁਰੀ ਮੂੰਹ ਮੇ ਰਾਮ ਰਾਮ, ਇਹ ਬ੍ਰਾਹਮਣ ਦਾ ਕਰੈਕਟਰ ਹੈ, ਬ੍ਰਾਹਮਣਵਾਦੀਆਂ ਦਾ।
ਰਾਮ ਰਾਮ।
ਔਰ ਜਿਸ ਨੂੰ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਬਾਣੀ ਦੇ ਵਿੱਚ ਯਾਦ ਕਰਵਾਇਆ ਸੀ ਕਿ ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਏ, ਕਿ ਜਿਵੇਂ ਮਿਰਗ ਨੂੰ, ਹਿਰਨ ਨੂੰ ਫਾਹਣ ਦੇ ਲਈ ਸ਼ਿਕਾਰੀ ਜਦੋਂ ਜਾਲ ਸੁੱਟਦਾ ਤੇ ਦੂਣਾ ਨਿਵਦਾ, ਇਵੇਂ ਹੀ ਜਿਹੜਾ ਇਹ ਝੂਠਾ ਬੰਦਾ ਹੈ, ਅਪਰਾਧੀ ਹੈ ਜਿਹੜਾ, ਉਹ ਦੁੱਗਣਾ ਨਿਵਦਾ। ਔਰ ਇਹੀ ਗੱਲ ਪੰਜਵੇਂ ਗੁਰੂ ਨਾਨਕ ਸਾਹਿਬ ਨੇ ਫਰਮਾਈ, ਗੁਰੂ ਅਰਜਨ ਸਾਹਿਬ ਨੇ, ਕਿ ਨਿਵੰਤ ਹੋਵਤ ਮਿੱਥਿਆ, ਕਿ ਇਹ ਜਿਹੜਾ ਇਸ ਕਿਸਮ ਦਾ ਮਧੁਰ ਬਾਣੀ ਵਾਲਾ ਬੰਦੇ ਦਾ ਨਿਵਣਾ ਉਹ ਮਿੱਥਿਆ ਹੁੰਦਾ ਹੈ, ਝੂਠਾ ਹੁੰਦਾ ਹੈ, ਔਰ ਇਸ ਤੋਂ ਸੱਜਣ ਪੁਰਸ਼, ਸੰਤ ਪੁਰਸ਼ ਸਾਵਧਾਨ ਰਹਿਣ। ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਡਾਕਟਰ ਨੂੰ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।